ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਡਿਪਟੀ ਕਮਿਸ਼ਨਰ ਰੂਪਨਗਰ ਵਰਜੀਤ ਵਾਲੀਆ ਵੱਲੋਂ ਪਿੰਡ ਖੈਰਪੁਰ ਟੰਗਰਾਲੀ ਵਿਖੇ ਝੋਨੇ ਦੀ ਫਸਲ ਨੂੰ ਲੱਗੇ ਰੋਗਾਂ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਉਹਨਾਂ ਨੇ ਐਸਡੀਐਮ ਮੋਰਿੰਡਾ ਸੁਖਪਾਲ ਸਿੰਘ ਵੀ ਮੌਜੂਦ ਸਨ। ਡਿਪਟੀ ਕਮਿਸ਼ਨਰ ਵਰਜੀਤ ਵਾਲੀਆ ਨੇ ਦੱਸਿਆ ਕਿ ਉਹਨਾਂ ਨੂੰ ਪਿੰਡਾਂ ਵਿਖੇ ਝੋਨੇ ਦੀ ਫਸਲ ਨੂੰ ਰੋਗਾਂ ਦੇ ਲੱਗ ਜਾਣ ਦੀ ਸੂਚਨਾ ਮਿਲੀ ਸੀਗੀ, ਜਿਸ ਨੂੰ ਲੈ ਕੇ ਉਹਨਾਂ ਨੇ ਐਸਡੀਐਮ ਮੋਰਿੰਡਾ ਸੁਖਪਾਲ ਸਿੰਘ ਨੂੰ ਨਾਲ ਲੈ ਕੇ ਇਹਨਾਂ ਪਿੰਡਾਂ ਦਾ ਦੌਰਾ ਕੀਤਾ ਅਤੇ ਖੇਤਾਂ ਵਿੱਚ ਜਾ ਕੇ ਕਿਸਾਨਾਂ ਨਾਲ ਗੱਲਬਾਤ ਕੀਤੀ ਤੇ ਸਾਰੀ ਜਾਣਕਾਰੀ ਹਾਸਲ ਕੀਤੀ। ਉਹਨਾਂ ਨੇ ਦੱਸਿਆ ਕਿ ਝੋਨੇ ਦੀ ਫਸਲ ਨੂੰ ਲੱਗੀ ਬਿਮਾਰੀ ਦੀ ਸਥਿਤੀ ਤੋਂ ਲੈ ਕੇ ਕਿੰਨੇ ਫੀਸਦੀ ਨੁਕਸਾਨ ਹੋਇਆ ਹੈ ਆਦਿ ਸਭ ਦੀ ਰਿਪੋਰਟ ਤਿਆਰ ਕਰਵਾ ਕੇ ਸਰਕਾਰ ਨੂੰ ਭੇਜੀ ਜਾਵੇਗੀ, ਤਾਂ ਜੋ ਕਿਸਾਨਾਂ ਨੂੰ ਬਣਦਾ ਯੋਗ ਮੁਆਵਜ਼ਾ ਮਿਲ ਸਕੇ।
ਅਸੀਂ ਅੱਜ ਪਿੰਡ ਟੰਗਰਾਲੀ, ਸਬ ਡਿਵੀਜ਼ਨ ਮੋਰਿੰਡਾ ਵਿਖੇ ਫੀਲਡ ਦੇ ਦੌਰੇ ਵਿੱਚ ਤੁਸੀਂ ਸਾਨ ਪਿੱਛੇ ਦੇਖ ਸਕਦੇ ਹੋ, ਇਸ ਵੇਲੇ ਕੰਬਾਈਨ ਕਟਾਈ ਕਰ ਰਹੀ ਹੈਗੀ ਹੈ ਫਸਲ ਦੀ, ਤੇ ਸਾਨੂੰ ਬੜੀ ਖੁਸ਼ੀ ਹੈ ਕਿ ਨਾਲ ਐਸਐਮਐਸ ਨੂੰ ਨਾਲ ਅਟੈਚ ਕਰਕੇ ਕਟਾਈ ਕੀਤੀ ਜਾ ਰਹੀ ਹੈ ਤਾਂ ਜੋ ਪਰਾਲੀ ਦੀ ਮੈਨੇਜਮੈਂਟ ਨਾਲ ਹੋ ਸਕੇ। ਅਸੀਂ ਜਿਨ੍ਹਾਂ ਦਾ ਖੇਤ ਹੈ, ਉਹਨਾਂ ਭਾਈ ਸਾਹਿਬ ਨਾਲ ਗੱਲ ਕੀਤੀ ਹੈ, ਸੁਪਰ ਐਸਐਮਐਸ ਦੇ ਨਾਲ ਇਸ ਨੂੰ ਉਸ ਤੋਂ ਬਾਅਦ ਵਾਹਣਗੇ ਤੇ ਬਿਲਕੁਲ ਇਸ ਪਿੰਡ ਦੀ ਕਮਿਟਮੈਂਟ ਹੈ ਵੀ ਜ਼ੀਰੋ ਫਾਰਮ ਫਾਇਰਸ, ਯਾਨੀ ਕਿ ਪਿੰਡ ਦੇ ਵਿੱਚ ਕਿਸੇ ਵੀ ਖੇਤ ਦੇ ਵਿੱਚ ਪਰਾਲੀ ਨੂੰ ਸਾੜਨ ਦਾ ਕੋਈ ਰਿਪੋਰਟ ਨਹੀਂ ਆਏਗੀ। ਇਹ ਆਸ਼ਵਾਸਨ ਸਾਨੂੰ ਪੰਚਾਇਤ ਨੇ, ਪਿੰਡ ਵਾਸੀਆਂ ਨੇ, ਸਾਰਿਆਂ ਨੇ ਰਲ ਕੇ ਦਿੱਤਾ ਤੇ ਅਸੀਂ ਬਹੁਤ ਸ਼ਲਾਘਾ ਕਰਦੇ ਹਾਂ। ਤੇ ਇਹ ਪਿੰਡ ਮੈਂ ਕਹਿੰਦਾ ਇੱਕ ਮਿਸਾਲ ਬਣ ਰਿਹਾ ਹੈਗਾ ਬਾਕੀ ਪਿੰਡਾਂ ਵਾਸਤੇ ਵੀ। ਬਲਕਿ ਮੈਂ ਤਾਂ ਇਹ ਕਹਿਣਾ ਚਾਹਾਂਗਾ ਕਿ ਪੂਰੀ ਸਬ ਡਿਵੀਜ਼ਨ ਮੋਰਿੰਡਾ ਦੇ ਵਿੱਚ ਹੀ ਸਾਰੇ ਪਿੰਡਾਂ ਨੇ ਹਾਲ ਤੱਕ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਵੀ ਖੇਤ ਨੂੰ ਅੱਗ ਨਹੀਂ ਲਗਾਈ ਗਈ ਹੈ, ਪਰਾਲੀ ਨੂੰ ਅੱਗ ਨਹੀਂ ਲਗਾਈ ਗਈ ਹੈ, ਤੇ ਬਹੁਤ ਹੀ ਸ਼ਲਾਘਾਯੋਗ ਇਹ ਐਕਸ਼ਨ ਹੈਗਾ ਸਾਰੇ ਪਿੰਡਾਂ ਦਾ। ਮੈਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਤੇ ਹੁਣ ਜਿਸ ਤਰ੍ਹਾਂ ਆਪਣੀ ਵਾਢੀ ਅੱਗੇ ਹੋਰ ਵਧਣੀ ਹੈ, ਮੈਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਤੇ ਪ੍ਰੇਰਿਤ ਕਰਦਾ ਕਿ ਤੁਸੀਂ ਆਪਣੀ ਫਸਲ ਦੀ ਕਟਾਈ ਬਿਲਕੁਲ ਐਸ ਕੰਬਾਈਨ ਨਾਲ ਐਸਐਮਐਸ ਨੂੰ ਜੋੜ ਕੇ ਫੇਰ ਕਰੋ ਤੇ ਨਾਲ ਹੀ ਪਰਾਲੀ ਨੂੰ ਮੈਨੇਜਮੈਂਟ ਵਾਸਤੇ ਅਸੀਂ ਸਾਰੇ ਜਿਹੜੀ ਆਪਣੀ ਕ੍ਰੌਪ ਰੈਜ਼ੀਡੂਅਲ ਮਸ਼ੀਨਰੀ ਹੈਗੀਆਂ, ਉਹਦੀਆਂ ਲਿਸਟਾਂ ਤਿਆਰ ਕੀਤੀਆਂ ਹੋਈਆਂ ਨੇ। ਤੁਸੀਂ ਆਪਣੇ ਸੰਬੰਧਿਤ ਐਗਰੀਕਲਚਰ ਡਿਪਾਰਟਮੈਂਟ ਤੋਂ ਜਾਂ ਆਪਣੇ ਸੰਬੰਧਿਤ ਐਸਡੀਐਮ ਸਾਹਿਬ ਦੇ ਦਫ਼ਤਰ ਨਾਲ ਰਾਬਤਾ ਕਾਇਮ ਕਰ ਸਕਦੇ ਹੋ ਤੇ ਹਰ ਮਸ਼ੀਨ ਤੁਹਾਡੇ ਮੁਹੱਈਆ ਕਰਾਈ ਜਾਏਗੀ। ਬੇਨਤੀ ਹੈ ਕਿ ਸਾਡਾ ਤੁਸੀਂ ਸਹਿਯੋਗ ਕਰੋ ਤੇ ਰੋਪੜ ਜ਼ਿਲ੍ਹਾ ਐਤਕੀ ਜ਼ੀਰੋ ਫਾਰਮ ਫਾਇਰ ਵਾਲਾ ਜ਼ਿਲ੍ਹਾ ਬਣੇ, ਮੈਨੂੰ ਇਹ ਉਮੀਦ ਹੈ।
ਸਰ, ਹਾਲ ਤੱਕ ਕੋਈ ਰਿਪੋਰਟ ਤਾਂ ਨਹੀਂ ਆਈ ਕਿ ਅੱਗ ਅੱਗ ਲਾਉਣ ਦੀ ਜੀ?
ਪੂਰੇ ਰੋਪੜ ਜ਼ਿਲ੍ਹੇ ਦੇ ਵਿੱਚ ਬਹੁਤ ਹੀ ਭਰਵਾਂ ਸਾਨੂੰ ਸਾਥ ਮਿਲ ਰਿਹਾ ਸਾਰੇ ਕਿਸਾਨ ਵੀਰਾਂ ਵੱਲੋਂ। ਹਲੇ ਤੱਕ ਇੱਕ ਵੀ ਫਾਇਰ ਦਾ, ਅੱਗ ਲਗਾਉਣ ਦਾ ਇਨਸੀਡੈਂਟ ਰਿਪੋਰਟ ਨਹੀਂ ਕੀਤਾ ਗਿਆ। ਇਹ ਬਹੁਤ ਵੱਡੀ ਅਚੀਵਮੈਂਟ ਹੈ। ਇਹਦਾ ਸ਼੍ਰੇਅ ਸਾਰੇ ਸਾਡੇ ਕਿਸਾਨ ਵੀਰਾਂ ਨੂੰ, ਜਥੇਬੰਦੀਆਂ ਨੂੰ, ਸਾਡੇ ਜਿਹੜੇ ਡਿਪਾਰਟਮੈਂਟ ਦੇ ਅਫਸਰ ਹੈ, ਸਾਰੇ ਪੰਚਾਇਤਾਂ ਨੂੰ, ਸਾਰਿਆਂ ਨੂੰ ਇਹਦਾ ਸ਼੍ਰੇਅ ਜਾਂਦਾ ਹੈ ਕਿ ਤੁਹਾਡੀ ਹਿੰਮਤ ਦੇ ਨਾਲ, ਤੁਹਾਡੇ ਸਹਿਯੋਗ ਦੇ ਨਾਲ ਇਸ ਵੇਲੇ ਕੋਈ ਵੀ ਫਾਰਮ ਫਾਇਰ ਦਾ ਇਨਸੀਡੈਂਟ ਨਹੀਂ ਆਇਆ। ਤੇ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਇਹ ਰਿਕਾਰਡ ਆਪਣਾ ਬਰਕਰਾਰ ਰੱਖਾਂਗੇ ਤੇ ਇਸ ਸਾਲ ਰੋਪੜ ਜ਼ਿਲ੍ਹੇ ਨੂੰ ਜ਼ੀਰੋ ਫਾਰਮ ਫਾਇਰ ਵਾਲਾ ਜ਼ਿਲ੍ਹਾ ਬਣਾ ਕੇ ਦਿਖਾਵਾਂਗੇ।
ਇਸ ਦੌਰਾਨ ਜਦੋਂ ਉੱਥੇ ਮੌਜੂਦ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ
ਆ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਖੈਰਪੁਰ ਢੰਗਾਲੀ ਵਿਖੇ ਐਸਡੀਐਮ ਸਾਹਿਬ ਤੇ ਡੀਸੀ ਸਾਹਿਬ ਅ, ਉਹਨਾਂ ਨੇ ਆ ਕੇ ਸਰਵੇ ਕਰਿਆ, ਜਿਹਦੇ ਵਿੱਚ ਹਲਦੀ ਰੋਗ ਅਤੇ ਬੌਨੇ ਬੂਟੇ ਬਾਰੇ ਦੇਖਿਆ ਉਹਨਾਂ ਨੇ ਆਪ ਖੁਦ। ਤਾਂ ਉਹਨਾਂ ਨੇ ਭਰੋਸਾ ਦਵਾਇਆ ਵੀ ਉਹਨਾਂ ਨੂੰ ਕਿਸਾਨਾਂ ਨੂੰ ਮੁਆਵਜ਼ਾ ਮਿਲੂਗਾ। ਤੇ ਦੂਜਾ ਅਸੀਂ ਉਹਨਾਂ ਨੂੰ ਆਖਿਆ ਸੀ ਵੀ ਗੁੱਜਰਾਂ ਬਾਰੇ, ਵੀ ਗੁੱਜਰਾਂ ਨੇ ਜਿਹੜੇ ਪਿੰਡਾਂ 'ਚ ਫਿਰਦੇ ਆ ਔਰ ਦੁੱਧ ਦੀ ਮਿਲਾਵਟ ਹੋ ਰਹੀ ਹੁੰਦੀ ਹੈ, ਅ, ਇਹਦੇ ਸੰਬੰਧ ਵਿੱਚ ਉਹਨਾਂ ਨੂੰ ਕਿਹਾ ਵੀ ਗੁੱਜਰਾਂ ਨੂੰ ਇੱਕ ਜਗ੍ਹਾ ਆਪਣਾ ਜਿੱਥੇ ਬੈਠੇ ਆ ਉੱਥੇ ਆਪਣਾ ਚਾਰੇ ਦਾ ਪ੍ਰਬੰਧ ਕਰਨ, ਨਾ ਕਿ ਉਹ ਪਿੰਡਾਂ ਵਿੱਚ ਘੁੰਮਣ। ਤੇ ਦੂਜਾ ਪੋਲਿਊਸ਼ਨ ਬਾਰੇ, ਪੋਲਿਊਸ਼ਨ ਬਾਰੇ ਸਾਡੇ ਪਿੰਡ ਸੌ ਪਰਸੈਂਟ ਰਿਜ਼ਲਟ ਹੈ ਇਸ ਵਾਰ ਵੀ ਕਿਸੇ ਕਿਸਾਨ ਵੀਰ ਨੇ ਕਿਤੇ ਅ, ਜਗ੍ਹਾ ਨੂੰ ਅੱਗ ਨਹੀਂ ਲਾਈ। ਤਾਂ ਤੁਸੀਂ ਦੇਖ ਸਕਦੇ ਹੋ ਵੀ ਸਾਡੇ ਸੁਪਰ ਸੀਡਰ ਨਾਲ ਇਸ ਵਾਰ ਤਕਰੀਬਨ ਪਹਿਲਾਂ ਵੀ ਵਹਾਈ ਸੁਪਰ ਸੀਡਰ ਨਾਲ ਕਰੀ ਹੈ ਤੇ ਬਿਜਾਈ ਵੀ ਸੁਪਰ ਸੀਡਰ ਨਾਲ ਹੁੰਦੀ ਹੈ। ਤੇ ਬਾਕੀ ਅ, ਜਿਹੜੀ ਹੁਣ ਮਤਲਬ ਝਾੜ ਦਾ ਫਰਕ ਪਿਆ ਸਾਨੂੰ, ਅ, ਜਿਹੜੇ ਬੌਨੇ ਬੂਟੇ ਆ ਉਹਨਾਂ ਕਰਕੇ ਤਾਂ ਦਸ ਦਸ ਕੁਇੰਟਲ ਵੀ ਝਾੜ ਨਿਕਲਿਆ ਕਿਤੇ ਕਿਤੇ। ਤਾਂ ਝਾੜ ਜੀਰਿਆਂ ਦਾ ਤਕਰੀਬਨ ਪਹਿਲਾਂ ਨਾਲੋਂ ਪੰਦਰਾਂ ਕੁਇੰਟਲ ਦਾ ਫਰਕ ਪਿਆ ਸਾਨੂੰ। ਤਾਂ ਇਹਦਾ ਵੀ ਉਹਨਾਂ ਨੇ ਭਰੋਸਾ ਦਵਾਇਆ ਵੀ ਜੇ ਕਿਸਾਨਾਂ ਨੂੰ ਵੱਧ ਤੋਂ ਵੱਧ ਅਸੀਂ ਮੁਆਵਜ਼ਾ ਦਿੱਤਾ ਜਾਊ।
ਪਿੰਡਾਂ ਸਾਡੇ ਪਿੰਡ ਢੰਗਰਾਲੀ ਵਿਖੇ ਆਏ ਸੀਗੇ, ਉਹ ਜਾਇਜ਼ਾ ਲੈਣ ਆਏ ਸੀਗੇ ਜਿਹੜੀ ਜੀਰੀ ਨੂੰ ਮੈਂ ਵੱਡਾ ਹਲਦੀ ਰੋਗ ਦੀ ਬੜੀ ਪ੍ਰੋਬਲਮ ਆ ਰਹੀ ਹੈ ਤੇ ਬੌਣੇ ਬੂਟੇ ਦੀ, ਜਿਹਦੇ ਜ਼ਿਮੀਂਦਾਰ ਭਾਈਚਾਰੇ ਦਾ ਬਹੁਤ ਵੱਡਾ ਨੁਕਸਾਨ ਹੋਇਆ। ਉਹਨਾਂ ਨੇ ਦ- ਮੌਕੇ ਤੇ ਐਸਡੀਐਮ ਸਾਹਿਬ ਨੂੰ ਅ, ਹੁਕਮ ਦਿੱਤਾ ਵੀ ਇਹਦੀ ਸਾਰਿਆਂ ਦੀ ਗਿਰਦਾਵਰੀ ਕਰਾ ਕੇ ਇਹਦਾ ਜਿਹੜਾ ਜੋ ਸਾਰੇ ਸਾਨੂੰ ਰਿਪੋਰਟ ਭੇਜੀ ਜਾਵੇ। ਤੇ ਉਹਦੇ ਇਸੇ ਦੌਰਾਨ ਅਸੀਂ ਦੋ ਤਿੰਨ ਜਿਹੜੇ ਮੁੱਦੇ ਹੋਰ ਇੱਥੇ ਉਠਾਏ ਆ, ਜਿਹੜੇ ਕਿ ਜਿਵੇਂ ਕਿ ਹਾਈਵੇ ਤੇ ਮਿੱਟੀ ਦੀ ਜਗ੍ਹਾ ਸੁਆਹ ਪਾਈ ਜਾ ਰਹੀ ਹੈ। ਇਹ ਸਾਨੂੰ ਇੱਥੇ ਖੇਤਾਂ ਵਿੱਚ ਕੰਮ ਕਰਨਾ ਤੇ ਰਾਹਗੀਰਾਂ ਨੂੰ ਲੰਘਣਾ ਔਖਾ ਹੋਇਆ ਹੋਇਆ ਪਿਆ ਹੋ ਜਾਂਦਾ ਜਦੋਂ ਸੁਆਹ ਉੱਡਦੀ ਹੈ। ਤੇ ਸਾਡੀ ਸਤਿਕਾ- ਸਰਕਾਰ ਨੂੰ ਪੁਰਜ਼ੋਰ ਅਪੀਲ ਹੈ ਵੀ ਇਹਨਾਂ ਨੂੰ ਹਦਾਇਤ ਕੀਤੀ ਜਾਵੇ, ਸੁਆਹ ਦੇ ਦੇ ਪਾਉਣ ਦੇ ਨਾਲ ਨਾਲ ਪਾਣੀ ਦੀ ਵਰਤੋਂ ਕਰਨ, ਪਾਣੀ ਛਿੜਕਾਅ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਜਿਹੜਾ ਜ਼ਿੰਦਗੀ ਜਿਹੜੀ ਸੌਖੀ ਗੁਜ਼ਰ ਸਕੇ। ਤੇ ਇੱਕ ਹੋਰ ਬਹੁਤ ਵੱਡਾ ਮੁੱਦਾ ਹੈ ਵੀ ਜਿਵੇਂ ਜ਼ਿਮੀਂਦਾਰਾਂ ਨੂੰ ਕਿਹਾ ਜਾਂਦਾ ਵੀ ਪਰਾਲੀ ਨੂੰ ਅੱਗ ਨਹੀਂ ਲਗਾਈ ਲਗਾਈ ਜਾਣੀ ਚਾਹੀਦੀ, ਜ਼ਿਮੀਂਦਾਰ ਬਿਲਕੁਲ ਹੱਕ 'ਚ ਹੈ, ਕਿਉਂਕਿ ਜ਼ਿਮੀਂਦਾਰ ਵੀ ਐਸੇ ਦੇਸ਼ ਦੇ ਵਸਿੰਦੇ ਆ। ਇੱਥੇ ਗੁੱਜਰ ਭਾਈਚਾਰੇ ਦੇ ਰੋ- ਲੋਕ ਰਹਿੰਦੇ ਆ। ਆਪਾਂ ਵਾਤਾਵਰਨ ਨੂੰ ਸਵੱਛ ਕਰਨ ਵਾਸਤੇ ਰੁੱਖ ਲਗਾਉਂਦੇ ਆ, ਉਹ ਰੁੱਖਾਂ ਦਾ ਵੱਡਾ ਨੁਕਸਾਨ ਕਰਦੇ ਆ। ਉਹ ਜਦ ਉਹਨਾਂ ਨੂੰ ਕੋਈ ਕਿਹਾ ਜਾਂਦਾ, ਟੋਕਿਆ ਜਾਂਦਾ ਮੂਹਰੇ ਤੇ ਫਿਰ ਲੜਨ ਨੂੰ ਪੈਂਦੇ ਆ, ਅੱਗੇ ਜਨਾਨੀਆਂ ਨੂੰ ਅੱਗੇ ਕਰ ਦਿੰਦੇ ਆ। ਤੇ ਇਸ ਕਰਕੇ ਸਾਨੂੰ ਬੜੀ ਸਮੱਸਿਆ ਆਉਂਦੀ ਆ ਔਰ ਇਹ ਦੁੱਧ ਦੇ ਵਿੱਚ ਮਿਲਾਵਟਖੋਰੀ ਦਾ ਵੱਡ- ਵੱਡਾ ਧੰਦਾ ਕਰਦੇ ਆ। ਇਸ ਕਰਕੇ ਇਹਨਾਂ ਨੂੰ ਵੀ ਨੱਥ ਪਾਈ ਜਾਵੇ, ਇਹ ਇੱਕ ਜਗ੍ਹਾ ਕਿਤੇ ਬੈਠ ਕੇ ਉੱਥੇ ਆਪਣਾ ਚਾਰੇ ਦਾ ਪ੍ਰਬੰਧ ਕਰਕੇ ਉੱਥੇ ਆਪਣੇ ਪਸ਼ੂਆਂ ਨੂੰ ਪਾਲਣ। ਇੱਕ ਹੋਰ ਵੱਡੀ ਸਮੱਸਿਆ ਸਾਡੇ ਨੇੜੇ ਸ਼ਹਿਰ ਕੁਰਾਲੀ ਹੈ, ਇਹ ਬਿਲਕੁਲ ਬਰੂਦ ਦੇ ਢੇਰ ਤੇ ਬੈਠਾ ਕੁਰਾਲੀ ਸ਼ਹਿਰ।
ਜਿਹੜੇ ਕਿ ਆਤਿਸ਼ਬਾਜ਼ੀ, ਇੱਕ ਕੁਰਾਲੀ ਸ਼ਹਿਰ ਦੀ ਆਤਿਸ਼ਬਾਜ਼ੀ ਮੇਰਾ ਖਿਆਲ ਲੱਖਾਂ ਏਕੜ ਪਰਾਲੀ ਦੇ ਧੂਏ ਜਿਹਨਾਂ ਨੁਕਸਾਨ ਕਰਦੀ ਹੈ। ਇੱਥੇ ਬਿਲਕੁਲ ਕੋਈ ਲਗਾਮ ਨਹੀਂ, ਸਰਕਾਰ ਬਿਲਕੁਲ ਕੁੰਭਕਰਨ ਦੀ ਨੀਂਦ ਸੁੱਤੀ ਹੈ, ਸਰਕਾਰ ਦਾ ਕੋਈ ਧਿਆਨ ਨਹੀਂ ਹੈਗਾ, ਅਫਸਰਸ਼ਾਹੀ ਦਾ ਕੋਈ ਧਿਆਨ ਨਹੀਂ ਹੈਗਾ ਤੇ ਇਸ ਜਿਹੜਾ ਜ਼ਹਿਰੀਲੇ ਧੂ ਧੂਏ ਨੂੰ ਫੈਲਾਉਣ ਵਾਲੀ ਜਿਹੜੀ ਆਤਿਸ਼ਬਾਜ਼ੀ, ਇਹਨੂੰ ਵੀ ਰੋਕਿਆ ਜਾਵੇ।
ਡਿਪਟੀ ਕਮਿਸ਼ਨਰ ਗੁਰਜੀਤ ਵਾਲੀਆ ਨੇ ਕਿਹਾ ਕਿ ਐਸਡੀਐਮ ਮੋਰਿੰਡਾ ਵੱਲੋਂ ਵੀ ਉਹਨਾਂ ਨੂੰ ਭਰੋਸਾ ਦਿਵਾਇਆ ਗਿਆ ਹੈ ਕਿ ਲੋਕਾਂ ਨੂੰ ਕਿਸਾਨਾਂ ਨੂੰ ਅੱਗ ਲਗਾਉਣ ਪ੍ਰਤੀ ਪੂਰੀ ਤਰ੍ਹਾਂ ਨਾਲ ਜਾਗਰੂਕ ਅਤੇ ਪ੍ਰੇਰਿਤ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਬਲਾਕ ਮੋਰਿੰਡਾ ਹੀ ਨਹੀਂ ਸਗੋਂ ਪੂਰੇ ਜ਼ਿਲ੍ਹੇ ਨੂੰ ਫਾਇਰ ਫ੍ਰੀ ਬਣਾਇਆ ਜਾਵੇਗਾ। ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਸਬ ਡਿਵੀਜ਼ਨ ਮੋਰਿੰਡਾ ਵਿਖੇ ਫੀਲਡ ਦੇ ਦੌਰੇ ਵਿੱਚ ਝੋਨੇ ਦੀ ਫਸਲ ਦੀ ਕਟਾਈ ਕਰਦਿਆਂ ਕੰਬਾਈਨਾਂ ਵੀ ਚੈੱਕ ਕੀਤੀਆਂ ਗਈਆਂ ਨੇ ਕਿ ਕੰਬਾਈਨ ਨਾਲ ਕਟਾਈ ਕਰਨ ਸਮੇਂ G P S S M S system attach ਕਰਕੇ ਕਟਾਈ ਕੀਤੀ ਜਾ ਰਹੀ ਹੈ ਤਾਂ ਜੋ ਪਰਾਲੀ ਦੀ ਮੈਨੇਜਮੈਂਟ ਨਾਲ ਦੀ ਨਾਲ ਹੋ
ਤਰ੍ਹਾਂ ਆਪਣੀ ਵਾਢੀ ਅੱਗੇ ਹੋਰ ਵਧਣੀ ਹੈ। ਮੈਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਤੇ ਪ੍ਰੇਰਿਤ ਕਰਦਾ ਕਿ ਤੁਸੀਂ ਆਪਣੀ ਫਸਲ ਦੀ ਕਟਾਈ ਬਿਲਕੁਲ ਐਸ ਕੰਬਾਈਨ ਨਾਲ ਐਸਐਮਐਸ ਨੂੰ ਜੋੜ ਕੇ ਫੇਰ ਕਰੋ ਤੇ ਨਾਲ ਹੀ ਪਰਾਲੀ ਨੂੰ ਮੈਨੇਜਮੈਂਟ ਵਾਸਤੇ ਅਸੀਂ ਸਾਰੇ ਜਿਹੜੀ ਆਪਣੀ ਕ੍ਰੌਪ ਰੈਜ਼ੀਡੂਅਲ ਮਸ਼ੀਨਰੀ ਹੈਗੀਆਂ, ਉਹਦੀਆਂ ਲਿਸਟਾਂ ਤਿਆਰ ਕੀਤੀਆਂ ਹੋਈਆਂ ਨੇ। ਤੁਸੀਂ ਆਪਣੇ ਸੰਬੰਧਿਤ ਐਗਰੀਕਲਚਰ ਡਿਪਾਰਟਮੈਂਟ ਤੋਂ ਜਾਂ ਆਪਣੇ ਸੰਬੰਧਿਤ ਐਸਡੀਐਮ ਸਾਹਿਬ ਦੇ ਦਫ਼ਤਰ ਨਾਲ ਰਾਬਤਾ ਕਾਇਮ ਕਰ ਸਕਦੇ ਹੋ ਤੇ ਹਰ ਮਸ਼ੀਨ ਤੁਹਾਡੇ ਮੁਹੱਈਆ ਕਰਾਈ ਜਾਏਗੀ। ਬੇਨਤੀ ਹੈ ਕਿ ਸਾਡਾ ਤੁਸੀਂ ਸਹਿਯੋਗ ਕਰੋ ਤੇ ਰੋਪੜ ਜ਼ਿਲ੍ਹਾ ਐਤਕੀ ਜ਼ੀਰੋ ਫਾਰਮ ਫਾਇਰ ਵਾਲਾ ਜ਼ਿਲ੍ਹਾ ਬਣੇ, ਮੈਨੂੰ ਇਹ ਉਮੀਦ ਹੈ।
ਸਰ, ਹਾਲ ਤੱਕ ਕੋਈ ਰਿਪੋਰਟ ਤਾਂ ਨਹੀਂ ਆਈ ਕਿਤੇ ਅੱਗ ਅੱਗ ਲਾਉਣ ਦੀ ਜੀ?
ਪੂਰੇ ਰੋਪੜ ਜ਼ਿਲ੍ਹੇ ਦੇ ਵਿੱਚ ਬਹੁਤ ਹੀ ਭਰਵਾਂ ਸਾਨੂੰ ਸਾਥ ਮਿਲ ਰਿਹਾ ਸਾਰੇ ਕਿਸਾਨ ਵੀਰਾਂ ਵੱਲੋਂ। ਹਲੇ ਤੱਕ ਇੱਕ ਵੀ ਫਾਇਰ ਦਾ, ਅੱਗ ਲਗਾਉਣ ਦਾ ਇਨਸੀਡੈਂਟ ਰਿਪੋਰਟ ਨਹੀਂ ਕੀਤਾ ਗਿਆ। ਇਹ ਬਹੁਤ ਵੱਡੀ ਅਚੀਵਮੈਂਟ ਹੈ। ਇਹਦਾ ਸ਼੍ਰੇਅ ਸਾਰੇ ਸਾਡੇ ਕਿਸਾਨ ਵੀਰਾਂ ਨੂੰ, ਜਥੇਬੰਦੀਆਂ ਨੂੰ, ਸਾਡੇ ਜਿਹੜੇ ਡਿਪਾਰਟਮੈਂਟ ਦੇ ਅਫਸਰ ਹੈ, ਸਾਰੇ ਪੰਚਾਇਤਾਂ ਨੂੰ, ਸਾਰਿਆਂ ਨੂੰ ਇਹਦਾ ਸ਼੍ਰੇਅ ਜਾਂਦਾ ਹੈ ਕਿ ਤੁਹਾਡੀ ਹਿੰਮਤ ਦੇ ਨਾਲ, ਤੁਹਾਡੇ ਸਹਿਯੋਗ ਦੇ ਨਾਲ ਇਸ ਵੇਲੇ ਕੋਈ ਵੀ ਫਾਰਮ ਫਾਇਰ ਦਾ ਇਨਸੀਡੈਂਟ ਨਹੀਂ ਆਇਆ ਤੇ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਇਹ ਰਿਕਾਰਡ ਆਪਣਾ ਬਰਕਰਾਰ ਰੱਖਾਂਗੇ ਤੇ ਇਸ ਸਾਲ ਰੋਪੜ ਜ਼ਿਲ੍ਹੇ ਨੂੰ ਜ਼ੀਰੋ ਫਾਰਮ ਫਾਇਰ ਵਾਲਾ ਜ਼ਿਲ੍ਹਾ ਬਣਾ ਕੇ ਦਿਖਾਵਾਂਗੇ।
ਸਕੇ। ਮੋਰਿੰਡਾ ਤੋਂ ਅਮਰਜੀਤ ਧੀਮਾਨ ਦੀ ਰਿਪੋਰਟ, Punjabi Jagran.